ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਾਜਰਾਂ ਦਾ ਗਜਰੇਲਾ ਬਣਾਵਾਂਗੇ। ਗਾਜਰਾਂ ਕੱਦੂਕਸ਼ ਕੀਤੀਆਂ, ਕਸ਼ ਕਰਕੇ ਰੱਖੀਆਂ ਗਾਜਰਾਂ, ਤੇ ਆਪਾਂ ਇਹਨਾਂ ਦਾ ਗਜਰੇਲਾ ਬਣਾਵਾਂਗੇ। ਤੇ ਪਹਿਲਾਂ ਆਪਾਂ ਕੜਾਹੀ ਧਰਾਂਗੇ, ਅੱਗ ਬਲ ਪਈ। ਬਾਹਰਲੇ ਚੁੱਲ੍ਹੇ ਤੇ ਬਣਾਉਣ ਲੱਗੇ ਆਂ, ਅੰਦਰਲਾ ਚੁੱਲ੍ਹਾ ਛੋਟਾ ਹੈ। ਤੇ ਦੁੱਧ ਆਪਾਂ ਗਰਮ ਕਰਕੇ ਰੱਖਿਆ ਤੇ ਦੁੱਧ ਪਾਵਾਂਗੇ ਹੁਣ। ਚਾਰ ਕਿਲੋ ਦੁੱਧ ਹੈ, ਹਾਂ ਚਾਰ ਕਿਲੋ ਦੁੱਧ ਹੈ ਤੇ ਚਾਰ ਕਿਲੋ ਹੀ ਗਾਜਰਾਂ ਹੈ। ਤੇ ਆਪਾਂ ਜੇ ਦੁੱਧ ਸਵਾਰ ਕੇ ਕੱਢ ਗਿਆ, ਅੱਧਾ ਕੁ ਖੋਆ ਬਣ ਗਿਆ, ਫਿਰ ਆਪਾਂ ਗਾਜਰਾਂ ਪਾਵਾਂਗੇ। ਅੱਜ ਧੁੱਪ ਵੀ ਬਹੁਤ ਵਧੀਆ ਹੈਗੀ ਲੱਗੀ, ਤੇ ਹੁਣ ਤਾਈਂ ਬਹੁਤ ਠੰਡ ਸੀਗੀ ਤੇ ਅੱਜ ਵਧੀਆ ਧੁੱਪ ਨਿਕਲੀ ਹੋਈ ਹੈ। ਲਓ, ਅੱਧਾ ਘੰਟਾ ਹੋ ਗਿਆ ਦੁੱਧ ਪਾਏ ਨੂੰ, ਦੁੱਧ ਰਿੱਝੀ ਜਾਂਦਾ ਬਹੁਤ। ਤੇ ਜਦੋਂ ਥੋੜਾ ਜਿਹਾ ਹੋਰ ਰਿੱਝ ਗਿਆ ਵੀ ਖੋਆ ਬਣ ਬਣਨ ਲੱਗ ਗਿਆ, ਉਦੋਂ ਆਪਾਂ ਗਾਜਰਾਂ ਪਾਵਾਂਗੇ। ਦੁੱਧ ਹੁਣ ਪਾਏ ਨੂੰ ਵਾਹਵਾ ਚਿਰ ਹੋ ਗਿਆ, ਘੰਟਾ ਹੋ ਗਿਆ, ਤੇ ਚਾਰ ਕਿਲੋ ਸੀਗਾ, ਦੋ ਕਿਲੋ ਦੁੱਧ ਰਹਿ ਗਿਆ। ਤੇ ਹੁਣ ਆਪਾਂ ਗਾਜਰਾਂ ਪਾਵਾਂਗੇ। ਦੋ ਕਿਲੋ ਤੋਂ ਮਾੜਾ ਮੋਟਾ ਵੱਧ ਹੋਣਾ ਹੈਗਾ, ਤੇ ਅੰਦਾਜ਼ਾ ਹੀ ਆਪਣਾ ਤਾਂ। ਤੇ ਹੁਣ ਹੁਣ ਆਪਾਂ ਗਾਜਰਾਂ ਨੂੰ ਵੀ ਪੂਰਾ ਸੇਕ ਲਵਾਵਾਂਗੇ, ਪੂਰੀਆਂ ਰਿੰਨਾਂਗੇ ਵਿੱਚ ਚੰਗੀ ਤਰ੍ਹਾਂ। ਜੇ ਰਿੱਝ ਗਈਆਂ ਫਿਰ ਆਪਾਂ ਖੰਡ ਪਾਵਾਂਗੇ। ਜਦੋਂ ਗਾਜਰਾਂ ਪੂਰੀਆਂ ਰਿੱਝ ਗਈਆਂ ਜਾਂ ਸੁੱਕ ਗਿਆ ਆਹ ਦੁੱਧ ਸਾਰਾ। ਪੰਦਰਾਂ ਵੀਹ ਮਿੰਟ ਹੋ ਗਏ ਗਾਜਰਾਂ ਪਾਈਆਂ ਨੂੰ ਤੇ ਹੁਣ ਆਪਣਾ ਦੁੱਧ ਸੁੱਕਣ ਲੱਗ ਗਿਆ ਵਿੱਚ। ਜਦੋਂ ਦੁੱਧ ਸੁੱਕ ਗਿਆ ਜਮਾਂ, ਫਿਰ ਆਪਾਂ ਖੰਡ ਪਾਵਾਂਗੇ। ਖੋਆ ਪਾਵਾਂਗੇ। ਸੱਚ ਪਹਿਲਾਂ ਖੋਆ ਬਣਿਆ ਹੋਇਆਗਾ, ਆਪਾਂ ਅੱਧਾ ਕਿੱਲੋ ਖੋਆ ਬਾਜ਼ਾਰੋਂ ਲਿਆਂਦਾ ਸੀਗਾ, ਉਹ ਪਿਆ ਹੈਗਾ ਤੇ ਉਹ ਪਾਵਾਂਗੇ। ਫਿਰ ਜਦੋਂ ਆ ਦੁੱਧ ਸੁੱਕ ਗਿਆ ਫਿਰ ਆਪਾਂ ਖੰਡ ਪਾਵਾਂਗੇ। ਲਓ, ਆਪਣਾ ਹੁਣ ਦੁੱਧ ਸੁੱਕ ਗਿਆ ਇਹਦੇ ਵਿੱਚ ਗਜਰੇਲੇ 'ਚ, ਤੇ ਹੁਣ ਆਪਾਂ ਖੋਆ ਪਾਵਾਂਗੇ। ਹੁਣ ਆਪਾਂ ਇਹਨੂੰ ਵਿੱਚ ਚੰਗੀ ਤਰ੍ਹਾਂ ਮਿਲਾ ਲਾਂਗੇ, ਫਿਰ ਆਪਾਂ ਖੰਡ ਪਾਵਾਂਗੇ। ਗਜਰੇਲਾ ਬਹੁਤ ਵਧੀਆ ਬਣੂਗਾ ਆਪਣਾ।
ਖੋਆ ਚੰਗੀ ਤਰ੍ਹਾਂ ਮਿਲਾ ਲਿਆ ਤੇ ਹੁਣ ਆਪਾਂ ਖੰਡ ਪਾਵਾਂਗੇ। ਛੇ ਸੱਤ ਸੌ ਗ੍ਰਾਮ ਖੰਡ ਹੈਗੀ, ਇਹ ਆਪਾਂ ਸਾਰੀ ਪਾਵਾਂਗੇ। ਇਹ ਵੀ ਪਾਣੀ ਛੱਡੂਗੀ, ਫਿਰ ਆਪਾਂ ਇਹਦਾ ਪਾਣੀ ਸੁਕਾਵਾਂਗੇ। ਪਾਣੀ ਸੁਕਾ ਕੇ ਫਿਰ ਆਪਾਂ ਲਾਵਾਂਗੇ। ਥੋੜਾ ਚਿਰ ਲੱਗੂਗਾ, ਦਸ ਕੁ ਮਿੰਟ ਹੋਰ ਲੱਗਣਗੇ, ਫਿਰ ਆਪਾਂ ਲਾ ਲਾਂਗੇ। ਆ ਦਾਖਾਂ ਤੇ ਖੋਪਾ ਖੋਪਾ ਬਰੀਕ ਬਰੀਕ ਕੱਟਿਆ, ਹੁਣ ਆਪਾਂ ਇਹ ਪਾਵਾਂਗੇ। ਬਸ ਦਸ ਮਿੰਟ ਲੱਗਣਗੇ ਗਜਰੇਲੇ ਨੂੰ ਤੇ ਫਿਰ ਆਪਾਂ ਲਾ ਲਾਂਗੇ। ਲਓ, ਆਪਣਾ ਖੋਆ ਬਣ ਕੇ ਤਿਆਰ ਹੋ ਗਿਆ। ਸਾਰਾ ਪਾਣੀ ਪੂਣੀ ਸਾਰਾ ਸੁੱਕ ਗਿਆ, ਖੰਡ ਦਾ ਵੀ ਪਾਣੀ ਸੁੱਕ ਗਿਆ। ਬਹੁਤ ਵਧੀਆ ਬਣ ਗਿਆ ਗਜਰੇਲਾ ਤੇ ਆਪਾਂ ਹੁਣ ਲਾਵਾਂਗੇ। ਇਹ ਕਿੱਡਾ ਵਧੀਆ ਬਣਿਆ ਗਜਰੇਲਾ। ਬਹੁਤ ਵਧੀਆ ਬਣਿਆ ਗਜਰੇਲਾ ਬਹੁਤ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।